ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਾਫੀ ਜ਼ਿਆਦਾ ਸੋਚ ਵਿਚਾਰ ਪਿੱਛੋਂ ਇੱਕ ਮੁੱਦਾ ਜਿਹੜਾ ਸਾਹਮਣੇ ਆਇਆ, ਪੰਜਾਬ ਦੀ ਕਿਸਾਨੀ ਦੀ ਇੱਕ ਮੰਦੀ ਹਾਲਤ ਦਾ ਕਾਰਨ ਬਣ ਰਿਹਾ, ਜੋ ਸੈਮੀ ਫਾਰਮਿੰਗ ਜਿਹੜੀ ਹੈਗੀ ਆ, ਜਿਵੇਂ ਜਿਹਨੂੰ ਆਪਾਂ ਕਹਿੰਦੇ ਆ ਵੀ ਪਸ਼ੂ ਪਾਲਣ ਜਿਹੜਾ ਹੈਗਾ, ਉਹ ਕਿਉਂ ਪੰਜਾਬ ਦੇ ਵਿੱਚ ਲਗਾਤਾਰ ਘਾਟੇ ਵਿੱਚ ਜਾ ਰਿਹਾ। ਤਾਂ ਇਹਦੇ ਕੁਝ ਫੈਕਟਸ ਲੱਭੇ ਨੇ, ਕੁਝ ਫਿਗਰਸ ਫਾਈਂਡ ਕੀਤੇ ਨੇ। ਮੈਂ ਇਹਦੇ ਵਿੱਚ ਇੱਕੋ ਹੀ ਉਦਾਹਰਨ ਲੈਣਾ ਚਾਹਾਂਗਾ HF ਦੀ, ਜਿਹਨੂੰ ਆਪਾਂ ਹੋਲਸਟਨ ਫਾਸੀਅਨ ਬੋਲਦੇ ਹਾਂ। HF breed ਜਿਹੜੀ ਹੈਗੀ ਆ, ਪੰਜਾਬ ਦੇ ਵਿੱਚ ਇਸ ਕਰਕੇ ਲਿਆਂਦੀ ਗਈ ਸੀ ਤਾਂ ਕਿ ਜਿਹੜੀ ਦੁੱਧ ਦੀ ਪੈਦਾਵਾਰ ਆ, ਮਿਲਕ ਪ੍ਰੋਡਕਸ਼ਨ ਆ, ਉਸ ਨੂੰ ਬੂਸਟ ਕੀਤਾ ਜਾ ਸਕੇ, ਵਧਾਇਆ ਜਾ ਸਕੇ। ਹੁਣ HF ਲਿਆਂਦੀ ਗਈ, ਫੇਲ ਹੋਈ ਆ। ਹੁਣ ਸਰਕਾਰਾਂ ਫਿਰ ਕਹਿ ਰਹੀਆਂ ਨੇ ਵੀ ਤੁਸੀਂ ਆਪਦੀ ਜਿਹੜੀ ਆ ਦੇਸੀ ਕ੍ਰੌਪ ਜਿਹੜੀ ਉਹਨੂੰ ਪੈਦਾ ਕਰੋ। ਪਰ ਮੈਂ ਇਹਦੇ ਵਿੱਚ ਕੁਝ ਹੋਰ ਵੀ ਤੱਤ ਆ ਜਿਹੜੇ ਇਨਕਲੂਡ ਕਰਨਾ ਚਾਹੁੰਦਾ ਹਾਂ, ਜਿਹੜੇ ਸਾਫ਼ ਤੇ ਸਪਸ਼ਟ ਤੌਰ ਤੇ ਤੁਹਾਨੂੰ ਸਰਕਾਰਾਂ ਦੀ ਨਾਕਾਮੀ ਆ ਜਿਹੜੀ ਉਹ ਦੱਸਣਗੇ। ਪਹਿਲੀ ਗੱਲ ਤੇ ਜੇ ਆਪਾਂ ਸਿਰਫ HF ਦੀ ਗੱਲ ਕਰੀਏ ਤਾਂ ਹੋਲਸਟੀਨ ਫਰੀਜ਼ੀਅਨ ਇੱਕ ਨਾਂ ਦੀ ਨਸਲ ਹੈ ਜੀ, ਜਿਹੜੀ ਕਿ ਫ੍ਰਿਸਲੈਂਡ ਤੇ ਨਾਰਥ ਅਮਰੀਕਾ ਦੇ ਵਿੱਚ ਜਿਹੜੀ ਹੈ ਉਹ ਕ੍ਰਾਸ ਬਰੀਡ ਕੀਤੀ ਗਈ ਸੀ। 1950 ਦੇ ਵਿੱਚ ਇਹ ਐਫਰਟਸ ਸ਼ੁਰੂ ਹੋਏ ਸੀਗੇ ਮਿਲਕ ਦੀ ਪ੍ਰੋਡਕਸ਼ਨ ਵਧਾਉਣ ਦੇ ਲਈ। ਤਾਂ ਇਹਦੇ ਵਿੱਚ ਮੈਂ ਇੱਕ ਜਾਣਕਾਰੀ ਐਡ ਕਰਨਾ ਚਾਹੁੰਦਾ ਜੀ, ਜਿਹੜੀ ਫ੍ਰਿਸਲੈਂਡ ਜਾਂ ਬਾਕੀ ਕੰਟਰੀਜ਼ ਹੈਗੀਆਂ ਜਿੱਥੇ HF ਦਾ ਜਿਹੜਾ ਯੂਜ਼ ਕੀਤਾ ਜਾਂਦਾ, ਉਹਨਾਂ ਦਾ ਐਵਰੇਜ ਤਾਪਮਾਨ 31 ਡਿਗਰੀ ਸੈਂਟੀਗ੍ਰੇਡ ਤੋਂ ਜ਼ਿਆਦਾ ਨਹੀਂ ਹੁੰਦਾ ਗਾ। ਮਤਲਬ ਕਿ ਸਮਝ ਨਹੀਂ ਆਉਂਦੀ ਪੰਜਾਬ ਸਰਕਾਰ ਜਾਂ ਹਿੰਦੁਸਤਾਨ ਦੀ ਸਰਕਾਰ ਨੇ ਕਿਸ ਤਰਕ ਦੇ ਨਾਲ ਇਹਨਾਂ ਗਾਵਾਂ ਨੂੰ ਭਾਰਤ ਦੇ ਵਿੱਚ ਜਾਂ ਬਾਕੀ ਸੂਬਿਆਂ ਦੇ ਵਿੱਚ ਪਾਲਣ ਦਾ ਆਪਣਾ ਏਜੰਡਾ ਰੱਖਿਆ ਸੀ। ਕਰੋੜਾਂ ਰੁਪਈਆ ਲੋਨ ਦਿੱਤਾ ਗਿਆ, ਕਰੋੜਾਂ ਰੁਪਈਆ ਇਹਨਾਂ ਦੀ ਬਰੀਡਿੰਗ ਲਈ ਖਰਚ ਕੀਤਾ ਗਿਆ, ਬਿਲਕੁਲ ਬੇਕਾਰ ਗਿਆ ਜੀ। ਕਿਉਂਕਿ ਇਹ ਸਿਰਫ ਜੇ ਅਗਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਨਵੰਬਰ, ਦਸੰਬਰ, ਜਨਵਰੀ, ਫਰਵਰੀ, 4 ਮਹੀਨੇ ਹੈਗੇ ਜਿਨ੍ਹਾਂ ਦੇ ਵਿੱਚ ਆਪਾਂ ਦੁੱਧ ਦੀ ਪੈਦਾਵਾਰ ਸਹੀ ਅਨੁਕੂਲ ਮੌਸਮ ਦੇ ਕਰਕੇ ਲੈ ਸਕਦੇ ਹਾਂ। ਅਗਰ ਤੁਸੀਂ ਜਿਵੇਂ ਮੰਨ ਲਓ ਵੀ ਹੁਣ ਰਸ਼ੀਅਨ ਹੈਗੀ ਆ, ਜਰਸੀ ਹੈਗੀ ਆ, ਬਰਾਊਨ ਸਵਿਸ ਹੈਗੀ ਆ, ਰੈੱਡ ਡੇਨ ਹੈਗੀਆਂ, ਇਹ ਬਾਕੀ ਨਸਲਾਂ ਵੀ ਸਾਰੀਆਂ ਜਿਹੜੀਆਂ ਹੈਗੀਆਂ ਠੰਡੇ ਇਲਾਕੇ ਦੀਆਂ ਨਸਲਾਂ ਨੇ, ਯੂਰਪ ਦੀਆਂ ਨਸਲਾਂ ਨੇ। ਤਾਂ ਜਾਣਕਾਰੀ ਦੀ ਘਾਟ ਕਿਹਨੂੰ ਸੀ ਜੀ? ਮੰਤਰੀਆਂ ਨੂੰ। ਡਾਕਟਰਾਂ ਨੂੰ ਤਾਂ ਚਲੋ ਪਤਾ ਹੋਊਗਾ, ਪਰ ਮੰਤਰੀਆਂ ਨੂੰ ਜਾਣਕਾਰੀ ਦੀ ਜੇ ਘਾਟ ਆ ਤਾਂ ਉਹ ਆਪਦੇ ਡਿਪਾਰਟਮੈਂਟਸ ਤੋਂ ਕਿਵੇਂ ਵਰਕ ਲੈ ਸਕਦੇ? ਮਤਲਬ ਹੀ ਨਹੀਂ ਪੈਦਾ ਹੁੰਦਾ। ਇਹ ਸਾਰੀਆਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਉਹ ਯੂਰਪ ਦੀਆਂ ਨੇ, ਠੰਡੇ ਇਲਾਕਿਆਂ ਦੀਆਂ ਨੇ। ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਹ ਪੰਜਾਬ ਵਰਗੇ ਗਰਮ ਤੇ ਜਿਹੜੇ ਸਿੱਲ੍ਹੇ ਇਲਾਕਿਆਂ ਵਿੱਚ ਇਹਨਾਂ ਤੋਂ ਦੁੱਧ ਲਿਆ ਜਾ ਸਕਦਾ, ਕਿਉਂਕਿ ਜ਼ਾਹਿਰ ਜਿਹੀ ਤੌਰ ਤੇ ਗੱਲ ਆ ਵੀ ਪੰਜਾਬ ਦਾ ਟੈਂਪਰੇਚਰ 42 43 ਡਿਗਰੀ ਤੱਕ ਹੋ ਜਾਂਦਾ, ਗਾਵਾਂ ਗਰਮੀ ਮਨਾਉਂਦੀਆਂ, ਤੁਸੀਂ ਉਹਨੂੰ ਪਾਣੀ ਨਾਲ ਠੰਡਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਪਾਣੀ ਉਹਨਾਂ ਦੀ ਚਮੜੀ ਤੇ ਸਲਾਬ ਪੈਦਾ ਕਰਕੇ ਇਨਫੈਕਸ਼ਨ ਬਣਾਉਂਦਾ ਆ, ਉਹ ਇਨਫੈਕਸ਼ਨ ਫਿਰ ਕੰਟਰੋਲ 'ਚ ਨਹੀਂ ਆਉਂਦਾ, ਐਟਲੀਸਟ ਤੁਹਾਡਾ ਲਾਸ ਹੋ ਜਾਂਦਾ। ਤਾਂ ਦੂਸਰੀ ਰੀਜ਼ਨ ਇਹ ਹੈਗਾ ਜੀ ਵੀ ਦੇਖੋ, ਮੈਂ ਕੁਝ ਅੰਕੜੇ ਦਿੰਦਾ ਆ। ਆਪਣੇ ਪੂਰੇ ਭਾਰਤ ਦੇ ਵਿੱਚ ਕੁੱਲ ਗਿਣਤੀ ਜਿਹੜੀ ਡੰਗਰਾਂ ਦੀ ਜਿਹੜੀ ਸੈਂਸਸ ਦੇ ਅਨੁਸਾਰ ਉਹ 30 ਕਰੋੜ ਹੈਗੀ ਆ, ਤੇ 30 ਕਰੋੜ ਡੰਗਰਾਂ ਦੇ ਪਿੱਛੇ ਪੂਰੇ ਭਾਰਤ ਦੇ ਵਿੱਚ ਸਿਰਫ 2100 ਜਿਹੜਾ ਡਾਕਟਰ ਹੈਗਾ, ਬੈਚਲਰ ਡਾਕਟਰ ਹੈ ਵੈਟਰਨਰੀ ਦਾ, ਉਹ ਪੈਦਾ ਕੀਤਾ ਜਾ ਰਿਹਾ। ਕਿੱਡੀ ਸ਼ਰਮਨਾਕ ਗੱਲ ਹੈ ਜੀ। ਵੈਸੇ ਅੰਕੜੇ ਕਹਿੰਦੇ ਵੀ 5000 ਪਸ਼ੂਆਂ ਪਿੱਛੇ ਇੱਕ ਡਾਕਟਰ ਹੋਣਾ ਲਾਜ਼ਮੀ ਹੈ, ਤੇ ਮੇਰੇ ਖਿਆਲ ਦੇ ਵਿੱਚ ਤਾਂ ਇੱਥੇ ਤਾਂ 50,000 ਕੀ 60-70 ਹਜ਼ਾਰ ਤੱਕ ਦਾ ਵੀ ਅੰਕੜਾ ਗਿਆ ਹੋਊਗਾ। ਜੇ ਪ੍ਰਾਈਵੇਟ ਕਾਲਜ ਦੀ ਗੱਲ ਕਰੀਏ ਤਾਂ ਪੂਰੇ ਇੰਡੀਆ ਦੇ ਵਿੱਚ ਸੱਤ ਜਿਹੜੇ ਪ੍ਰਾਈਵੇਟ ਕਾਲਜ ਨੇ ਵੈਟਰਨਰੀ ਦੇ, ਸਿਰਫ ਇੱਕ ਪੰਜਾਬ ਦੇ ਵਿੱਚ ਆ। ਤੁਹਾਡੇ ਕੋਲੇ ਰਿਸਰਚ ਸੈਂਟਰ ਨਹੀਂ ਹੈਗੇ, ਪ੍ਰੋਪਰ ਸਟਾਫਿੰਗ ਹੈ ਨਹੀਂ ਤੁਹਾਡੇ ਕੋਲੇ, ਕੰਟਰੋਲ ਹੈ ਨਹੀਂ ਕਿਸੇ ਵੀ ਡਿਸੀਜ਼ ਨੂੰ ਕੰਟਰੋਲ ਕਰਨ ਦੇ ਲਈ ਤੁਹਾਡੇ ਕੋਲੇ ਕੋਈ ਇੰਸਟਰੂਮੈਂਟ ਨਹੀਂ ਹੈਗਾ, ਇਨਫਰਾਸਟ੍ਰਕਚਰ ਨਹੀਂ ਹੈਗਾ। ਤੁਸੀਂ ਗੱਲ ਕਰਦੇ ਹੋ HF ਵਰਗੀਆਂ ਗਾਵਾਂ ਦੀ, ਜਿਨ੍ਹਾਂ ਤੇ ਵਿਦੇਸ਼ਾਂ ਦੀਆਂ ਸਰਕਾਰਾਂ ਨੇ ਕਰੋੜਾਂ ਰੁਪਈਏ ਖਰਚ ਕਰਕੇ ਆਪਣੇ ਕਿਸਾਨਾਂ ਨੂੰ ਆਮਦਨ ਵਧਾਈ ਹੈ। ਤਾਂ ਇਹਦੇ ਵਿੱਚ ਕੁਝ ਹੋਰ ਵੀ ਚੀਜ਼ਾਂ ਮੈਂ ਐਡ ਕਰ ਦਿਆਂ ਵਾਂ ਵੀ ਜਿਸ ਤਰ੍ਹਾਂ ਇੱਕ ਹੋਰ ਜਿਹੜਾ ਬੇੜਾ ਗਰਕ ਕਰਨ ਵਾਲਾ ਕਾਰਨ ਹੈਗਾ ਦੁੱਧ ਦੀ ਪੈਦਾਵਾਰ ਨੂੰ, ਉਹ ਹੈ ਜੀ ਅਡਲਟਰੇਟਡ, ਮਿਲਾਵਟ। ਤਾਂ ਮਿਲਾਵਟ ਇੱਕ ਐਸਾ ਇਸ਼ੂ ਹੈ ਜੀ ਜਿਹਦੇ ਬਾਰੇ ਤੁਹਾਨੂੰ ਮੈਂ ਦੱਸਦਾ ਵੀ 70% ਜਿਹੜੇ ਆ ਦਿੱਲੀ ਦੇ ਸੈਂਪਲ ਫਾਸੀ ਨੇ ਲਏ ਸੀਗੇ, ਉਹ ਸਾਰੇ ਗਲਤ ਨਿਕਲੇ ਆ। ਤੁਸੀਂ ਕੋਈ ਕਾਨੂੰਨ ਨਹੀਂ, ਜੇ ਤੁਹਾਡੇ ਕੋਲੇ ਕਾਨੂੰਨ ਹੈਗਾ ਤਾਂ ਉਹਦੀ ਪੈਰਵਾਈ ਕਰਨ ਵਾਲਾ ਕੋਈ ਨਹੀਂ, ਕੋਈ ਤੁਹਾਡੇ ਕੋਲੇ ਲੈਬਾਰਟਰੀ ਨਹੀਂ ਐਡੇ ਵਰਲਡ ਲੈਵਲ ਦੀ ਹੈਗੀ। ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਨਾਲ as compare to Indian states ਸਭ ਤੋਂ ਵੱਧ ਦੁੱਧ ਪੈਦਾ ਕੀਤਾ ਜਾਂਦਾ ਹੈ, ਤਾਂ ਪਰ ਸਭ ਤੋਂ ਮੰਦੀ ਹਾਲਤ ਵੀ ਪੰਜਾਬੀ ਜਿਹੜਾ ਹੈਗਾ ਫਾਰਮਰਸ ਦੀ ਹੈ। ਲੀਡਰਸ਼ਿਪ ਜਿੰਨੀ ਮਰਜ਼ੀ ਚੁਣ ਲਓ ਜੀ, ਪਰ ਲੀਡਰਸ਼ਿਪ ਚੁਣਨ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਤੁਹਾਡਾ ਲੀਡਰ ਤੁਹਾਡੀਆਂ ਐਕਚੁਅਲ ਪ੍ਰੋਬਲਮਸ ਨੂੰ ਨਹੀਂ ਜਾਣਦਾ, ਉਹਦੇ ਕੋਲ ਰਿਸਰਚ ਹੈ ਨਹੀਂਗੀ ਤੁਹਾਡੀ। ਹੁਣ ਦੁੱਧ ਦੀ ਪੈਦਾਵਾਰ ਜੇ ਤੁਸੀਂ ਵਧਾਉਣੀ ਚਾਹੁੰਦੇ ਆ ਤਾਂ ਜਾਂ ਜੇ ਤੁਸੀਂ ਦੁੱਧ ਦੇ ਵਿੱਚ ਮੁਨਾਫਾ ਕਮਾਉਣਾ ਚਾਹੁੰਦੇ ਤਾਂ ਉਹਦੇ ਤਿੰਨ ਚਾਰ ਹੀ ਪੁਆਇੰਟ ਹੈਗੇ ਆ ਜਿਹੜੇ ਮੇਨ ਹੈਗੇ ਆ। ਪਹਿਲੀ ਗੱਲ ਤਾਂ ਕ੍ਰਾਸ ਬਰੀਡਿੰਗ ਜਿਹੜੀ ਤੁਹਾਨੂੰ ਲਿਆਂਦੀ ਗਈ ਆ, ਉੱਤੇ ਕਰੋੜਾਂ ਰੁਪਈਆ ਖਰਚ ਹੋਇਆ, ਉਹਨੂੰ ਬੰਦ ਕਰਨਾ ਪਏਗਾ। ਕ੍ਰਾਸ ਬਰੀਡਿੰਗ ਨੂੰ ਅਗਰ ਲਿਆਉਣਾ ਵੀ ਆ ਤਾਂ ਤੁਹਾਡੇ ਕੋਲੇ ਉਹਦੇ ਮੁਤਾਬਕ ਕੰਡੀਸ਼ਨਰ ਐਨਵਾਇਰਮੈਂਟ ਹੋਣਾ ਜ਼ਰੂਰੀ ਹੈ, ਅਦਰਵਾਈਜ਼ ਕੋਈ ਫਾਇਦਾ ਨਹੀਂ ਹੈਗਾ। ਤਾਂ ਦੂਸਰੀ ਗੱਲ, ਕਾਨੂੰਨ ਤਾਂ ਹੈਗੇ ਆ ਜੀ ਮਿਲਾਵਟ ਨੂੰ ਰੋਕਣ ਲਈ, ਪਰ ਇੰਪਲੀਮੈਂਟ ਕੌਣ ਕਰੇਗਾ? ਇੰਪਲੀਮੈਂਟ ਤਾਂ ਪ੍ਰਸ਼ਾਸਨ ਨੇ ਹੀ ਕਰਨਾ। ਪ੍ਰਸ਼ਾਸਨ ਕੋਲੇ ਇੱਕ ਤੁਸੀਂ ਦੀਵਾਲੀ ਲੋਹੜੀ ਤੇ ਵੇਖਦੇ ਹੋ, ਲੱਖਾਂ ਕਰੋੜਾਂ ਟਨ ਜਿਹੜੀ ਹੈਗੀ ਆ ਨਕਲੀ ਮਠਿਆਈ ਫੜੀ ਜਾਂਦੀ, ਪਰ ਸਜ਼ਾ ਹੁੰਦੀ ਅੱਜ ਤੱਕ ਮੈਂ ਨਹੀਂ ਕਿਸੇ ਨੂੰ ਸੁਣੀ। ਸਾਰੇ ਸੈਂਪਲ ਕਲੀਅਰ ਹੋ ਜਾਂਦੇ ਆ ਜਾਂ ਕੋਈ ਕੇਸ ਦੀ ਪੈਰਵਾਈ ਨਹੀਂ ਹੁੰਦੀ। ਤੇ ਜਦ ਤੱਕ ਤੀਸਰਾ ਜਿਹੜਾ ਪੁਆਇੰਟ ਹੈਗਾ ਆ, ਮੇਨ ਫੇਲੀਅਰ ਜਿਹੜਾ ਹੈਗਾ ਆ, ਅਸਲ ਦੇ ਵਿੱਚ ਕੀ ਚਾਹੀਦਾ ਸੀ, ਜਿਵੇਂ ਪੰਜਾਬ ਦਾ ਰੀਜ਼ਨ ਆ, ਪੰਜਾਬ ਦੇ ਵਿੱਚ ਇੱਕ ਜ਼ਿਲ੍ਹੇ ਪਿੱਛੇ ਇੱਕ ਇੰਸਟੀਚਿਊਟ ਜਿਹੜਾ ਹੈਗਾ ਆ, ਇੱਕ ਕਾਲਜ, ਗਵਰਨਮੈਂਟ ਕਾਲਜ ਜਾਂ ਵੈਟਰਨਰੀ ਦਾ ਪ੍ਰਾਈਵੇਟ ਕਾਲਜ ਜ਼ਰੂਰ ਹੋਣਾ ਚਾਹੀਦਾ ਸੀ, ਤਾਂ ਕਿ ਮਾਹਰਾਂ ਨੂੰ ਪੈਦਾ ਕੀਤਾ ਜਾ ਸਕਦਾ, ਲੋਕਾਂ ਨੂੰ ਪੜ੍ਹਾਇਆ ਲਿਖਾਇਆ ਜਾ ਸਕਦਾ। ਤੁਸੀਂ 15-15 ਦਿਨ ਦੀ ਟ੍ਰੇਨਿੰਗ ਦੇ ਕੇ ਲੋਕਾਂ ਨੂੰ ਪਸ਼ੂ ਪਾਲਣ ਦੇ ਸਰਟੀਫਿਕੇਟ ਦੇ ਰਹੇ ਹੋ, ਬੜੀ ਗਲਤ ਗੱਲ ਆ। ਪਤਾ ਨਹੀਂ ਕਿਹੜੀਆਂ ਸੋਚਾਂ ਲੈ ਕੇ ਬੈਠੇ ਹੋ ਤੁਸੀਂ, ਤਰੱਕੀ ਨਹੀਂ ਕਰ ਸਕਦੇ। ਉਹਨੂੰ ਬਿਜ਼ਨਸ ਨਹੀਂ ਬਣਾਇਆ ਗਿਆ ਗਾ, ਸਿਰਫ ਦਾਅਵਾ ਕਰ ਦਿੱਤਾ ਗਿਆ ਐਸੇ ਲੀਡਰ ਵੱਲੋਂ ਜਿਹੜਾ ਕਿ ਵੈਟਰਨਰੀ ਸਾਇੰਸ ਬਾਰੇ ਕੋਈ ਨੌਲੇਜ ਨਹੀਂ ਰੱਖਦਾ ਗਾ। ਤਾਂ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਆਪਦੇ ਜਿਹੜੇ ਲੀਡਰ ਆ ਉਹ ਚੁਣੋ ਜਿਹੜੀਆਂ ਤੁਹਾਡੀਆਂ ਐਕਚੁਅਲ ਪ੍ਰੋਬਲਮਸ ਨੂੰ ਜਾਣਦੇ ਆ। Thank you.